Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੋਹਾਲੀ ਨਾਲ ਸੰਬੰਧਿਤ ਇੱਕ ਵੱਡੇ ਬਿਲਡਰ ਨੇ ਇੱਕ ਵਿਅਕਤੀ ਦੀ ਜਿਹੜੀ ਜ਼ਮੀਨ ਹੈ ਉਹ ਹਥਿਆ ਲਈ ਹੈ। ਉਹ ਜ਼ਮੀਨ ਕਰੋੜਾਂ ਰੁਪਏ ਦੀ ਹੈ। ਲਿਆ ਤਾਂ ਇੱਕ ਏਕੜ ਸੀ, ਪਰ ਦੂਸਰੇ ਏਕੜ ਤੇ ਵੀ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਖਸਰਾ ਨੰਬਰ ਹੋਰ ਹੁੰਦਾ ਹੈ ਤੇ ਨਾਲ ਕਬਜ਼ਾ ਉਸ ਬੰਦੇ ਦੀ ਜ਼ਮੀਨ ਤੇ ਕਰਵਾ ਦਿੱਤਾ ਜਾਂਦਾ ਹੈ। ਸੁੱਚਾ ਸਿੰਘ ਚਾਹਲ ਦਾ ਨਾਂ ਦਾ ਇਹ ਬੰਦਾ ਹੈ, ਜਿਸ ਨੇ ਕੋਰਟ ਦੇ ਵਿੱਚ ਕੇਸ ਵੀ ਪਾਏ, ਕੰਟੈਂਪਟ ਦਾ ਕੇਸ ਵੀ ਚੱਲਦਾ ਹੈ, ਪਰ ਕੋਰਟ ਦੇ ਕੇਸਾਂ ਦੀ ਪਰਵਾਹ ਨਾ ਕਰਦਿਆਂ ਹੋਇਆ ਪੁੱਡਾ ਵਾਲਿਆਂ ਨੇ ਨਾ ਤਾਂ ਨਕਸ਼ੇ ਨੂੰ ਕੈਂਸਲ ਕੀਤਾ ਤੇ ਨਾ ਸੀ ਐਲ ਯੂ ਰੱਦ ਕੀਤੀ ਹੈ। ਸੋ ਇੱਕ ਵੱਡੀ ਮਿਲੀ ਭੁਗਤ ਹੈ। ਪੁੱਡਾ ਮੋਹਾਲੀ ਦਫ਼ਤਰ ਦੇ ਜਿਹੜੇ ਵੱਡੇ ਅਧਿਕਾਰੀ ਇਹਦੇ ਵਿੱਚ ਇਨਵੋਲਵ ਨੇ। ਭਾਵੇਂ ਕਿ ਵੱਡਾ ਬਿਲਡਰ ਬਾਜਵਾ ਜੇਲ੍ਹ ਵਿੱਚ ਬੈਠਾ ਹੈ, ਪਰ ਜੇਲ੍ਹ ਵਿੱਚ ਬੈਠਾ ਬਿਠਾਇਆ ਉਹ ਵੱਡੀਆਂ ਠੱਗੀਆਂ ਮਾਰ ਰਹੀਆਂ ਮਾਰ ਰਿਹਾ ਹੈ। ਇਹ ਇੱਕ ਵੱਡੀ ਉਦਾਹਰਨ ਹੈ। ਤੁਸੀਂ ਦੇਖੋ ਕੀ ਕਹਿਣਾ ਸੁੱਚਾ ਸਿੰਘ ਚਹਿਲ ਦਾ।
ਮੇਰਾ ਨਾਮ ਸੁੱਚਾ ਸਿੰਘ ਜੀ, ਪੁੱਤਰ ਸਰਦਾਰ ਅਜੀਤ ਸਿੰਘ, ਵਾਸੀ ਪਿੰਡ ਰਾਏਪੁਰ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ, ਖੇਵਟਦਾਰ ਪਿੰਡ ਹਸਨਪੁਰ, ਹੁਣ ਸੈਕਟਰ ਇੱਕ ਸੌ ਤੇਈ। ਮੇਰੇ ਕੋਲ ਜੀ ਇੱਥੇ ਸੋਲਾਂ ਕਨਾਲ ਦੋ ਮਰਲੇ ਜ਼ਮੀਨ ਸੀ ਜੀ। ਮੈਂ ਵੀਹ ਸੌ ਪੰਦਰਾਂ ਦੇ ਵਿੱਚ ਜਰਨੈਲ ਸਿੰਘ ਬਾਜਵਾ ਦੇ ਨਾਲ ਇਕਰਾਰਨਾਮਾ ਕੀਤਾ ਸੀ, ਜਿਹੜਾ ਕੁੱਲ ਮੁੱਲ ਸੀਗਾ ਜਿਹੜਾ ਇੱਕ ਕਿੱਲੇ ਦਾ, ਉਹ ਤਿੰਨ ਕਰੋੜ ਪੈਂਤੀ ਲੱਖ ਰੁਪਏ ਦਾ ਸੀਗਾ ਜੀ। ਤਾਂ ਇਸਨੇ ਕੀ ਕੀਤਾ, ਜਰਨੈਲ ਸਿੰਘ ਬਾਜਵਾ ਨੇ ਕਹਿੰਦੇ ਵੀ ਪਾਰਟ ਇੱਕ ਕਰਾ ਦਿਓ ਰਜਿਸਟਰੀ, ਇੱਕ ਪਾਰਟ ਦੀ ਅਸੀਂ ਰੁਕ ਕੇ ਕਰਵਾਵਾਂਗੇ, ਪੈਸਾ ਘੱਟ ਆ ਰਿਹਾ ਏ। ਤਾਂ ਉਸ ਦੇ ਵਿੱਚ ਇਸਨੇ ਮੇਰੇ ਕੋਲੋਂ ਇੱਕ ਜਿਹੜੀ ਸੀ ਕਿੱਲੇ ਦੀ ਅੱਠ ਕਨਾਲ ਇੱਕ ਮਰਲੇ ਦੀ ਰਜਿਸਟਰੀ ਕਰਵਾ ਲਈ ਅਤੇ ਨਾਲ ਜਿਹੜੇ ਚੈੱਕ ਰਜਿਸਟਰੀ ਦੇ ਪਾਏ ਸੀਗੇ ਉਹ ਵੀ ਬਾਉਂਸ ਹੋ ਗਏ, ਜਿਹੜੇ ਬਾਅਦ ਦੇ ਵਿੱਚ ਮੈਂ ਸੈਕਸ਼ਨ ਇੱਕ ਸੌ ਅਠੱਤੀ ਦੇ ਵਿੱਚ ਕੋਰਟ ਦੇ ਖਰੜ ਦੇ ਰਾਹੀਂ ਚੈੱਕ ਕੈਸ਼ ਕਰਵਾਏ ਜੀ। ਅਤੇ ਜਿਹੜਾ ਬਾਕੀ ਦਾ ਕੀਮਤ ਸੀਗਾ ਉਸ ਦੇ ਵਿੱਚ ਇਹਨੇ ਮੈਨੂੰ ਤਿੰਨ ਪਲਾਟ, ਰਿਹਾਇਸ਼ੀ ਅਤੇ ਇੱਕ ਸ਼ੋਅਰੂਮ ਦੇਣਾ ਕੀਤਾ ਸੀ, ਜਿਸ ਦੀਆਂ ਮੈਨੂੰ ਉਸੇ ਟਾਈਮ ਹੀ ਐਨ ਡੀ ਸੀਆਂ ਬਣਾ ਕੇ ਦਿੱਤੀਆਂ ਸੀਗੀਆਂ ਵੀਹ ਸੌ ਸੋਲਾਂ ਦੇ ਵਿੱਚ। ਪਰ ਇਹਨੇ ਮੈਨੂੰ ਕੋਈ ਵੀ ਪੋਸੈਸ਼ਨ ਉਸਦਾ ਪਲਾਟਾਂ ਦਾ ਅਤੇ ਸ਼ੋਅਰੂਮ ਦਾ ਨਹੀਂ ਦਿੱਤਾ। ਅਤੇ ਇਸ 'ਤੇ ਅੱਗੇ ਚੱਲ ਕੇ ਇਹਨੇ ਹੋਰ ਠੱਗੀ ਕੀਤੀ ਮੇਰੇ ਨਾਲ। ਇਸਨੇ ਜਿਹੜੀ ਮੇਰੀ ਜ਼ਮੀਨ ਜਿਹੜੀ ਨਹੀਂ ਸੀ ਖਰੀਦੀ, ਉਹਦੇ ਵਿੱਚ ਵੀ ਇਸਨੇ ਮੇਰੇ ਜਾਅਲੀ ਸਾਈਨ ਕਰਕੇ ਆਪਣਾ ਮੇਰਾ ਨਾਮ 'ਤੇ ਜਾਅਲੀ ਕੰਸੈਂਟ ਬਣਾ ਕੇ ਗਮਾਡਾ ਵਿਭਾਗ ਕੋਲੋਂ ਨਕਸ਼ਾ ਸਾਰੇ ਜ਼ਮੀਨ ਦੇ ਵਿੱਚ ਹੀ ਪਾਸ ਕਰਵਾ ਲਿਆ ਅਤੇ ਪਲਾਟ ਵੇਚ ਦਿੱਤੇ। ਅਤੇ ਜਦੋਂ ਪਲਾਟ ਇਸ ਬਾਰੇ ਮੈਨੂੰ ਪਤਾ ਚੱਲਿਆ ਕਿ ਜਿਹੜੇ ਲੋਕ ਸੀ ਉੱਥੇ ਨੀਹਾਂ ਭਰਨ ਆ ਗਏ, ਤਾਂ ਮੈਂ ਇਸ ਨੂੰ ਜਿਹੜਾ ਸੀਗਾ ਗਮਾਡਾ ਦੇ ਵਿੱਚ ਉਹ ਆਰ ਟੀ I ਰਾਹੀਂ ਸਾਰਾ ਰਿਕਾਰਡ ਪ੍ਰਾਪਤ ਕੀਤਾ ਅਤੇ ਜਾ ਕੇ ਕੋਰਟ ਦੇ ਵਿੱਚੋਂ ਪਹਿਲਾਂ ਮੈਂ ਪੁਲਿਸ ਦੇ ਵਿੱਚ ਗਿਆ, ਪਰ ਪੁਲਿਸ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ। ਮੇਰੇ ਕੋਲ ਵੀਹ ਸੌ ਅਠਾਰਾਂ ਦੀ ਜਿਹੜੀਆਂ ਐਪਲੀਕੇਸ਼ਨ ਨੇ ਉਹ ਅਜੇ ਤੱਕ ਨੇ, ਇਹਨਾਂ ਨੇ ਸਾਰੀਆਂ ਉਹ ਦਾਖਲ ਦਫ਼ਤਰ ਕਰ ਦਿੱਤੀਆਂ। ਅਤੇ ਮੈਂ ਉਸ ਤੋਂ ਬਾਅਦ ਵੀਹ ਸੌ ਅਠਾਰਾਂ ਦੇ ਵਿੱਚ ਕੋਰਟ ਤੋਂ ਜਾ ਕੇ ਸਟੇਅ ਲੈ ਲਿਆ। ਮਾਨਯੋਗ ਅਦਾਲਤ ਮੋਹਾਲੀ ਨੇ ਮੈਨੂੰ ਸਾਰੀ ਇਸ ਜ਼ਮੀਨ ਦੇ ਉੱਪਰ ਕੋਰਟ ਤੇ ਸ- ਦਾ ਸਟੇਅ ਦੇ ਦਿੱਤਾ ਕਿ ਕੋਈ ਵੀ ਇਹਦੇ ਵਿੱਚ ਜਿਹੜੀ ਉਸਾਰੀ ਹੈ ਜਾਂ ਕੋਈ ਹੋਰ ਵੀ ਕੰਮ ਜਿਹੜਾ ਹੈ, ਉਹ ਜਿੰਨਾ ਚਿਰ ਇਹ ਕੇਸ ਪੈਂਡਿੰਗ ਹੈ, ਉਨਾ ਚਿਰ ਨਹੀਂ ਹੋਏਗਾ। ਤਾਂ ਉਸ ਦੇ ਵਿੱਚ ਵੀ ਬਾਅਦ ਦੇ ਵਿੱਚ ਇਸਨੇ ਕੀ ਕੀਤਾ ਜਰਨੈਲ ਸਿੰਘ ਬਾਜਵਾ ਨੇ ਵੀ ਮੇਰੇ ਜ਼ਮੀਨ ਦੇ ਵਿੱਚ ਕਿਸੇ ਹੋਰ ਖਸਰਾ ਨੰਬਰ ਪਾ ਕੇ ਰਜਿਸਟਰੀਆਂ ਕਰਵਾ ਦਿੱਤੀਆਂ ਅਤੇ ਪਲਾਟ ਜਿਹੜਾ ਸੀਗਾ ਉਹ ਮੇਰੇ ਜ਼ਮੀਨ ਦੇ ਵਿੱਚ ਦੇਣ ਲੱਗ ਗਿਆ। ਅਤੇ ਜਿਹੜੇ ਲੋਕ ਸੀਗੇ ਫਿਰ ਉਹ ਹੁਣ ਕੰਸਟਰਕਸ਼ਨ ਕਰਨ ਲੱਗ ਗਏ ਸੀਗੇ, ਜਦੋਂ ਕਿ ਜ਼ਮੀਨ ਦੇ ਸਟੇਅ ਹੋਇਆ ਹੋਇਆ ਸੀ। ਮੈਂ ਬਹੁਤ ਜਿਹੜਾ ਸੀਗਾ ਸਾਰੇ ਪੁਲਿਸ ਦੇ ਵਿੱਚ ਹੇਠਾਂ ਤੋਂ ਲੈ ਕੇ ਮ ਬਲੌਂਗੀ ਥਾਣਾ ਤੋਂ ਲੈ ਕੇ D S P, S S P, D G P ਤੱਕ ਵੀ ਅਪਰੋਚ ਕੀਤੀ, ਦਰਖਾਸਤਾਂ ਦਿੱਤੀਆਂ ਔਰ ਗਮਾਡਾ ਵਿਭਾਗ ਨੂੰ ਵੀ ਇਹ ਦਿੱਤੀਆਂ ਦਰਖਾਸਤ ਕਿ ਮੇਰੀ ਜ਼ਮੀਨ ਦੇ ਵਿੱਚ ਜਿਹੜੇ ਹੈ ਪਲਾਟ ਇਹ ਜਾਇਜ਼ ਨਹੀਂ ਹੈਗੇ, ਕਿਉਂਕਿ ਉਸਨੇ ਮੇਰੀ ਜਾਅਲੀ ਕੰਸੈਂਟ ਨਾਲ ਇਹ ਮ- ਪਾਸ ਕਰਵਾਏ ਸੀਗੇ। ਇਸ ਜਾਅਲੀ ਕੰਸੈਂਟ ਦੇ ਆਧਾਰ 'ਤੇ ਹੀ ਜਰਨੈਲ ਸਿੰਘ ਬਾਜਵਾ ਦੇ ਉੱਪਰ ਐਫ ਆਈ ਆਰ ਨੰਬਰ ਅਠਾਈ ਥਾਣਾ ਸਟੇਟ ਕ੍ਰਾਈਮ ਫੇਜ਼ ਚਾਰ ਮੋਹਾਲੀ ਵਿਖੇ ਵਿਜੀਲੈਂਸ ਦੀ ਇਨਕੁਆਇਰੀ ਦੇ ਨਾਲ ਪਰਚਾ ਦਰਜ ਹੋਇਆ ਆ, ਜਿਸ ਦੇ ਵਿੱਚ ਅਜੇ ਤੱਕ ਵੀ ਉਸਦੀ ਜ਼ਮਾਨਤ ਨਹੀਂ ਹੋਈ। ਪਰ ਮੈਂ ਫਿਰ ਵੀ ਪ੍ਰਤਾੜਿਤ ਹੋ ਰਿਹਾ ਹਾਂ, ਕਿਉਂਕਿ ਜਿਹੜੇ ਪਲਾਟ ਵਾਲੇ ਨੇ ਉਹ ਸਾਰੇ ਮੇਰੇ ਪਲਾਟ ਜ਼ਮੀਨ ਦੇ ਵਿੱਚ ਜਿਹੜੇ ਨੇ ਉਹ ਉਸਾਰੀ ਕਰ ਰਹੇ ਨੇ ਔਰ ਉਸਾਰੀ।
ਹੁਣ ਹੁਣ ਹੋ ਰਹੀ ਹੈ ਜੀ ਉਸਾਰੀ?
ਹਾਂਜੀ, ਇੱਕ ਪਲਾਟ ਵਾਲੇ ਨੇ ਹੁਣੇ ਹੀ ਆਹ ਪਿਛਲੀ ਲੰਘੀ ਤਰੀਕ ਨੌ ਨੂੰ ਦਸੰਬਰ ਨੌ ਅਗਸਤ ਨੂੰ ਲੈਂਟਰ ਪਾ ਲਿਆ ਜੀ, ਜਦ ਕਿ ਉਹ ਕੰਮ ਹੌਲੀ ਹੌਲੀ ਕਰ ਰਿਹਾ ਸੀ। ਮੈਂ ਪੁਲਿਸ ਨੂੰ ਦੱਸਿਆ ਵੀ, ਮੈਨੂੰ ਉਹਨਾਂ ਨੇ ਬਹੁਤ ਵਿਸ਼ਵਾਸ ਦਿਵਾਇਆ ਪੁਲਿਸ ਨੇ ਕਿ ਵੀ ਹੁਣ ਕੰਮ ਨਹੀਂ ਹੋਏਗਾ, ਕੋਈ ਇੱਟ ਵੀ ਨਹੀਂ ਲੱਗੇਗੀ, ਪਰ ਫਿਰ ਵੀ ਪਤਾ ਨਹੀਂ ਕਿਸ ਤਰ੍ਹਾਂ ਉਹ ਮਿਲੀ ਭੁਗਤ ਨਾਲ ਜਾਂ ਕਿਸ ਤਰ੍ਹਾਂ ਕਰਕੇ ਉਸਨੇ।
ਉਹਨਾਂ ਲੋਕਾਂ ਨੂੰ ਪਤਾ ਹੈ ਜੀ ਵੀ ਇਹ ਜ਼ਮੀਨ ਜ਼ਮੀਨ ਦਾ ਰੌਲਾ?
ਹਾਂਜੀ, ਉਹਨਾਂ ਨੂੰ ਦੱਸਿਆ ਹੋਇਆ ਜੀ ਮੇਰਾ, ਮੈਂ ਉੱਥੇ ਬੋਰਡ ਲਾਇਆ ਹੋਇਆ ਏ ਔਰ ਨੇੜੇ ਜਿਹੜੇ ਪਲਾਟ ਬਣੇ ਨੇ ਉਹਨਾਂ ਦੇ ਉੱਤੇ ਲਿਖਿਆ ਵੀ ਹੋਇਆ ਹੈ ਵੀ ਇਹ ਜ਼ਮੀਨ ਸਟੇਅ ਹੈ, ਇਹਦੇ ਉੱਤੇ ਕੋਰਟ ਦਾ ਸਟੇਅ ਲੱਗਿਆ ਹੋਇਆ ਹੈ। ਪਰ ਉਹ ਲੋਕ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹ ਕਹਿੰਦੇ ਨੇ ਅਸੀਂ ਤਾਂ ਪਲਾਟ ਖਰੀਦਿਆ ਏ, ਸਾਨੂੰ ਖਸਰਾ ਨੰਬਰ, ਕਿਉਂਕਿ ਸਟੇਅ ਹੈ ਜਿਹੜਾ ਮੇਰੇ ਕੋਲ, ਉਹ ਕੋਰਟ ਨੇ ਮੇਰੇ ਸਾਰੀ ਜ਼ਮੀਨ ਦੇ ਉੱਪਰ ਖਸਰਾ ਨੰਬਰਾਂ ਦੇ ਉੱਪਰ ਸਟੇਅ ਲਗਾਇਆ ਹੋਇਆ ਏ। ਜਿਹੜੇ ਪਲਾਟ ਨੇ, ਪਲਾਟ ਤਾਂ ਜਾਅਲੀ ਪਾਸ ਕਰਵਾਉਣ ਕਰਕੇ, ਕੰਸੈਂਟ ਜਾਅਲੀ ਹੋਣ ਕਰਕੇ ਉਸ ਦੇ ਉੱਪਰ ਜਰਨੈਲ ਸਿੰਘ ਬਾਜਵਾ ਉੱਪਰ ਪਰਚਾ ਦਰਜ ਹੋਇਆ, ਐਫ ਆਈ ਆਰ ਹੋਈ ਹੈ ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਦੇ ਵਿੱਚ, ਇੱਕ ਸੌ ਵੀਹ ਬੀ, ਚਾਰ ਸੌ ਵੀਹ ਦੇ ਵਿੱਚ, ਪਰ ਫਿਰ ਵੀ ਕੋਈ ਇਹਦਾ ਜਿਹੜਾ ਸੀਗਾ ਹੱਲ ਨਹੀਂ ਹੋ ਰਿਹਾ ਔਰ ਮੈਨੂੰ ਪ੍ਰੈਸ਼ਰਾਈਜ਼ ਕਰਿਆ ਜਾ ਰਿਹਾ ਏ ਤਾਂ ਕਿ ਮੈਂ ਉਹਦੇ ਨਾਲ ਕੋਈ ਜਰਨੈਲ ਸਿੰਘ ਬਾਜਵਾ ਦੇ ਨਾਲ ਜਲਦੀ ਸਮਝੌਤਾ ਕਰ ਰਵਾਂ। ਅਤੇ ਮੇਰੇ ਉੱਪਰ ਸਗੋਂ ਇੱਕ ਝੂਠੀ ਐਫ ਆਈ ਆਰ ਜਿਹੜੀ ਹੈ ਉਹ ਪਿਛਲੇ ਦਸੰਬਰ ਵੀਹ ਸੌ ਚੌਵੀ ਦੇ ਵਿੱਚ ਦਰਜ ਕੀਤੀ ਗਈ ਬਲੌਂਗੀ ਥਾਣੇ ਦੇ ਵਿੱਚ ਵੀ ਤੂੰ ਲੜਾਈ ਝਗੜਾ ਕਰਦਾ ਉੱਥੇ ਜਾ ਕੇ ਜ਼ਮੀਨ ਦੇ ਵਿੱਚ, ਪਲਾਟ ਵਾਲਿਆਂ ਨੂੰ ਕਿਉਂ ਰੋਕਦਾ ਹੈ? ਕਿਉਂਕਿ ਜਦ ਮੈਂ ਉਹਨਾਂ ਨੂੰ ਦੱਸਦਾ ਹੈ ਪੁਲਿਸ ਨੂੰ ਵੀ ਵੀ ਮੇਰੇ ਕੋਲ ਸਟੇਅ ਹੈ, ਪਰ ਕੋਰਟ ਦਾ ਸਟੇਅ ਜਿਹੜਾ ਆ ਉਹ ਲਾਗੂ ਨਹੀਂ ਕਰਵਾਇਆ ਜਾ ਰਿਹਾ।
ਸਾਨੂੰ ਕੁਛ ਵੀ ਨਹੀਂ ਦਿੱਤਾ ਹੁੰਦਾ ਜੀ ਤੁਹਾਡੀ ਜ਼ਮੀਨ ਦਾ, ਮਤਲਬ ਕਿ ਜਦੋਂ
ਮੈਨੂੰ ਜਿਹੜੀ ਹੈ ਇੱਕ ਕਿੱਲੇ ਦੀ ਕੀਮਤ ਹੈ ਜਿਹੜੀ ਜੀ ਉਹ ਵੀ ਨਹੀਂ ਪੂਰੀ ਮਿਲੀ, ਜਿਸ ਉਹਨੇ।
ਕਿੰਨੀ ਕੀਮਤ ਸੀਗੀ?
ਇਹ ਤਿੰਨ ਕਰੋੜ ਪੈਂਤੀ ਲੱਖ ਇੱਕ ਕਿੱਲੇ ਦੀ ਕੀਮਤ ਸੀਗੀ ਜੀ। ਉਸਦੇ ਵਿੱਚੋਂ ਉਸਨੇ ਇੱਕ ਕਰੋੜ ਬਿਆਨਾ ਔਰ ਇੱਕ ਸਵਾ ਕਰੋੜ ਦੇ ਜਿਹੜੇ ਸੀਗੇ ਉਹ ਰਜਿਸਟਰੀ ਦੇ ਚੈੱਕ ਦਿੱਤੇ ਸੀ, ਉਹ ਵੀ ਬਾਉਂਸ ਹੋ ਗਏ ਸੀ, ਜਿਹੜੇ ਕੋਰਟ ਦੇ ਰਾਹੀਂ ਮੇਰੇ ਕੋਲ ਰਿਕਾਰਡ ਮੌਜੂਦ ਹੈ ਜੀ। ਉਸਦੇ ਵਿੱਚ ਮੈਂ ਉਹ ਕੋਰਟ ਦੇ ਰਾਹੀਂ ਲਏ ਨੇ ਜੀ ਚੈੱਕ ਵੀ ਜਿਹੜੇ ਨੇ ਪਾਸ ਕਰਵਾਏ ਨੇ। ਅਤੇ ਬਾਅਦ ਬਾਅਦ ਜਿਹੜੇ ਦੂਜਾ ਮੁੱਲ ਦੇ ਵਿੱਚ ਸੀ, ਉਹ ਮੈਨੂੰ ਤਿੰਨ ਪਲਾਟ ਅਤੇ ਇੱਕ ਸ਼ੋਅਰੂਮ ਦੇਣਾ ਕੀਤਾ ਸੀ, ਪਰ ਉਹ ਕੁਛ ਵੀ ਨਹੀਂ ਦਿੱਤਾ ਗਿਆ। ਮੇਰੇ ਕੋਲ ਸਿਰਫ ਐਨ ਡੀ ਸੀਆਂ ਹੀ ਨੇ, ਉਹਦੀਆਂ ਰਹਿ ਗਈਆਂ ਨੇ।
ਹੁਣ ਕੀ ਮੰਗ ਕੀ ਆ ਤੁਹਾਡੀ?
ਮੇਰੀ ਮੰਗ ਇਹੀ ਹੈ ਵੀ ਮੇਰੇ ਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਕੋਲੋਂ ਮੰਗ ਹੈ ਕਿ ਉਹ ਅਜਿਹੇ ਜਿਹੜੇ ਘਪਲੇਬਾਜ਼ ਹੈ ਉਹਨਾਂ ਨੂੰ ਨੱਥ ਪਾਵੇ ਅਤੇ ਮੇਰੇ ਜਿਹੜੇ ਮੇਰਾ ਹੱਕ ਹੈ ਮੈਨੂੰ ਉਹ ਮਿਲਣਾ ਚਾਹੀਦਾ ਆ। ਨਜਾਇਜ਼ ਉਸਾਰੀ ਹੋ ਰਹੀ ਮੇਰੇ ਜ਼ਮੀਨ ਦੇ ਵਿੱਚ, ਧੱਕੇ ਨਾਲ ਬਿਲਡਰ ਵੱਲੋਂ ਦੱਬੀ ਜਾ ਰਹੀ ਹੈ, ਇਹਨੂੰ ਰੋਕਣਾ ਚਾਹੀਦਾ ਹੈ। ਕਿਸੇ ਆਜ਼ਾਦ ਏਜੰਸੀ ਤੋਂ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤਾਂ ਕਿ ਜਿਹੜਾ ਵੱਡਾ ਘਪਲਾ ਹੈ ਇਸ ਜ਼ਮੀਨ ਦੇ ਵਿੱਚ ਜਾਂ ਹੋਰ ਜਿਹੜੀ ਜਰਨੈਲ ਸਿੰਘ ਬਾਜਵਾ ਨੇ ਕੀਤੀ ਹੈ, ਉਹਦਾ ਪਤਾ ਲੱਗ ਸਕੇ।
ਸੋ ਇਹ ਸੀ ਮਾਮਲਾ ਸੁੱਚਾ ਸਿੰਘ ਚਹਿਲ ਦਾ, ਜਿਸ ਨੇ ਸਰਕਾਰੀ ਦੁਆਰੇ ਗੁਹਾਰ ਲਗਾਈ ਆ ਕਿ ਭ੍ਰਿਸ਼ਟ ਅਫਸਰਾਂ ਖਿਲਾਫ ਸ਼ਿਕੰਜਾ ਕੱਸਿਆ ਜਾਵੇ ਜਾਂ ਫਿਰ ਜੋ ਪੁਲਿਸ ਵਾਲੇ ਨੇ ਝੂਠੇ ਪਰਚੇ ਦਰਜ ਕਰਦੇ ਨੇ ਉਹਨਾਂ ਤੇ ਵੀ ਸਖਤੀ ਵਰਤੀ ਜਾਵੇ, ਕਿਉਂਕਿ ਇਹਨਾਂ ਦੋਨਾਂ ਪਿਓ ਪੁੱਤ ਨੂੰ ਝੂਠੇ ਪਰਚੇ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਸੁੱਚਾ ਸਿੰਘ ਚਹਿਲ ਦਾ ਕਹਿਣਾ ਹੈ ਕਿ ਉਹ ਇਨਸਾਫ ਲਈ ਬਹੁਤ ਸਾਰੇ ਦਫ਼ਤਰਾਂ ਦੇ ਗੇੜੇ ਮਾਰ ਚੁੱਕਿਆ ਹੈ ਤੇ ਹੁਣ ਹੰਭ ਗਿਆ ਹੈ। ਸੋ ਮੀਡੀਆ ਤੱਕ ਉਸਨੇ ਆਪਣੀ ਜਿਹੜੀ ਆਵਾਜ਼ ਹੈ ਉਹ ਪਹੁੰਚਾਈ ਹੈ। ਦੇਖਦੇ ਹਾਂ ਸਰਕਾਰ ਇਸ ਮਸਲੇ ਦਾ ਕੀ ਕਰੇਗੀ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।